ਗੁਰਾਇਆ ਨੇੜਲੇ ਨਵਾਂ ਪਿੰਡ ਵਿਖੇ ਚੱਲ ਰਹੇ ਕੋਠੀ ਦੇ ਵਿਵਾਦ ਵਿੱਚ ਹੁਣ ਦੂਸਰੀ ਧਿਰ ਵੀ ਸਾਹਮਣੇ ਆਈ ਹੈ। ਪ੍ਰੈਸ ਕਾਨਫਰੰਸ ਕਰਦੇ ਹੋਏ ਅਮਰੀਕਾ ਤੋਂ ਆਈ ਬਲਵੀਰ ਕੌਰ ਨੇ ਕਿਹਾ ਕਿ ਉਸਨੇ ਨਾ ਤਾਂ ਕਿਸੇ ਨੂੰ ਕੋਠੀ ਵੇਚੀ ਹੈ ਤੇ ਨਾ ਹੀ ਕਿਸੇ ਤੋਂ ਪੈਸੇ ਲਏ ਹਨ। ਉਸਨੇ ਕਿਹਾ ਕਿ ਉਸਦਾ ਆਪਣੇ ਲੜਕੇ ਕਮਲ ਧਾਲੀਵਾਲ ਨਾਲ ਕਰੀਬ ਤਿੰਨ ਸਾਲਾਂ ਤੋਂ ਅਮਰੀਕਾ 'ਚ ਜਾਇਦਾਦ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ। ਉਨ੍ਹਾਂ ਨੂੰ ਬਿਨਾਂ ਪੁੱਛੇ ਦੱਸੇ ਸਾਰੀ ਪ੍ਰਾਪਰਟੀ ਸ਼ਮਸ਼ੇਰ ਸਿੰਘ ਉਨ੍ਹਾਂ ਦੇ ਪਤੀ ਵੱਲੋਂ ਬੇਟੇ ਕਮਲ ਧਾਲੀਵਾਲ ਦੇ ਨਾਮ ਤੇ ਕਰ ਦਿੱਤੀ ਗਈ। ਉਨ੍ਹਾਂ ਕਿਹਾ ਕਿ ਕਮਲ ਨੇ ਪਿੰਡ ਦੇ ਹੀ ਦੇਸਰਾਜ ਨੂੰ ਮੁਖਤਿਆਰਨਾਮਾ ਦੇ ਦਿੱਤਾ, ਜਿਸ ਵੱਲੋਂ ਉਨ੍ਹਾਂ ਦੇ ਜੋ ਜ਼ਮੀਨ ਸੀ ਉਹ ਵੀ ਵੇਚ ਦਿੱਤੀ, ਕੋਠੀ ਵੀ ਹਾਂਜੀ ਵੇਚ ਦਿੱਤੀ। ਇਸ ਰਾਜ ਸਾਡੇ ਕੋਠੀ ਤੇ ਉਨ੍ਹਾਂ ਵੱਲੋਂ ਅਦਾਲਤ ਵੱਲੋਂ ਸਟੇਅ ਲਿਆ ਹੋਇਆ ਹੈ। ਮਕਾਨ ਵਿੱਚ ਲੱਗਾ ਮੀਟਰ ਅਤੇ ਪਾਣੀ ਦਾ ਕਨੈਕਸ਼ਨ ਵੀ ਉਨ੍ਹਾਂ ਦੇ ਨਾਮ ਤੇ ਹੈ। ਜੋ ਦੋਸ਼ ਉਨ੍ਹਾਂ ਤੇ ਲਗਾਏ ਜਾ ਰਹੇ ਹਨ ਕਿ ਉਨ੍ਹਾਂ ਨੇ ਪੈਸੇ ਲੈ ਕੇ ਕੋਠੀ ਵੇਚੀ ਹੈ, ਉਹ ਬੇਬੁਨਿਆਦ ਹਨ। ਜੇਕਰ ਗੁਰਪ੍ਰੀਤ ਜਾਂ ਉਸਦੀ ਪਤਨੀ ਰਾਜਵਿੰਦਰ ਕੋਲ ਕੋਈ ਸਬੂਤ ਹੈ ਤਾਂ ਉਹ ਸਾਨੂੰ ਦਿਖਾਵੇ। ਉਧਰ ਅਤਿੰਦਰਪਾਲ ਸਿੰਘ ਨੇ ਦੱਸਿਆ ਕਿ ਬਾਰਾਂ ਜੁਲਾਈ ਨੂੰ ਸ਼ਾਮ ਸਾਢੇ ਛੇ ਵਜੇ ਪੰਦਰਾਂ ਤੋਂ ਵੀਹ ਵਿਅਕਤੀ ਗੁਰਪ੍ਰੀਤ ਸਿੰਘ ਸਮੇਤ ਤੇਜ਼ਧਾਰ ਹਥਿਆਰਾਂ ਨਾਲ ਗੱਡੀਆਂ ਵਿੱਚ ਨਿਹੰਗ ਸਿੰਘ ਬਾਣੇ ਵਿੱਚ ਆਏ ਸਨ, ਜਿਨ੍ਹਾਂ ਨੇ ਗੁੰਡਾਗਰਦੀ ਦਾ ਨੰਗਾ ਨਾਚ ਕਰਦਿਆਂ ਉਨ੍ਹਾਂ ਦੀ ਕੋਠੀ ਵਿੱਚ ਦਾਖਲ ਹੋ ਕੇ ਭੰਨਤੋੜ ਕੀਤੀ, ਜਿਨ੍ਹਾਂ ਨੇ ਉਨ੍ਹਾਂ ਦੇ ਇੱਕ ਸਾਥੀ ਤੇ ਹਮਲਾ ਕਰਕੇ ਜ਼ਖਮੀ ਕਰ ਦਿੱਤਾ, ਜਿਸ ਦੀ ਸਾਰੀ ਸੀਸੀਟੀਵੀ ਉਨ੍ਹਾਂ ਦੇ ਕੋਲ ਹੈ। ਉਨ੍ਹਾਂ ਕਿਹਾ ਗੁਰਾਇਆ ਪੁਲਿਸ ਵੱਲੋਂ ਤੁਹਾਡੇ ਤੌਰ ਐਕਸ਼ਨ ਲੈਂਦੇ ਹੋਏ ਉਨ੍ਹਾਂ ਦੀ ਜਾਨ ਬਚਾਈ ਅਤੇ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਇਸ ਮਾਮਲੇ ਵਿੱਚ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ, ਜਦਕਿ ਬਾਕੀ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਜਿਵੇਂ ਉਹ ਗੁਰਪ੍ਰੀਤ ਹੋਣੀ ਅਹ, ਉਹਦਾ ਪਰਿਵਾਰ ਕੱਲ ਕਹਿ ਰਿਹਾ ਸੀਗਾ ਕਿ ਉਹਨਾਂ ਨੇ ਜਿਹੜਾ ਛੱਬੀ ਲੱਖ ਸੱਠ ਹਜ਼ਾਰ ਰੁਪਇਆ ਆ ਉਹ ਤੁਹਾਨੂੰ ਦਿੱਤਾ, ਘਰ ਆ ਕੇ ਦਿੱਤਾ, ਉਹ ਅਹ, ਉਹਦੇ ਵਿੱਚ ਕੀ ਕੁਝ ਸੱਚਾਈ ਹੈ? ਤੁਹਾਨੂੰ ਪੈਸੇ ਦਿੱਤੇ ਆ ਜਾਂ ਨਹੀਂ ਦਿੱਤੇ? ਉਸ ਤੋਂ ਬਾਅਦ ਰਜਿਸਟਰੀ ਹੋਈ ਹੈ?
ਇੱਕ ਰੁਪਈਆ ਸਾਬਤ ਕਰ ਦੇਣ ਮੈਨੂੰ।
ਹੂੰ
ਹਾਂਜੀ, ਨੋ, ਬਿਲਕੁਲ ਬਿਲਕੁਲ ਸੌ ਪਰਸੈਂਟ ਝੂਠ ਬੋਲ ਰਹੀ ਉਹਦੀ ਗੁਰਪ੍ਰੀਤ ਦੀ ਵਾਈਫ। ਤਾਂ ਇਹਨਾਂ ਨੇ, ਨਿਹੰਗ ਸਿੰਘਾਂ ਨੇ ਇਹ ਤੋੜ ਭੰਨ ਜੋ ਜੋ ਨੁਕਸਾਨ ਕੀਤਾ, ਇਹ ਕਿਉਂਕਿ ਕਿਉਂ ਕੀਤਾ, ਕਿਹਦੇ ਆਖੇ ਕੀਤਾ, ਰਾਈਟ?
ਹੂੰ ਹੂੰ
ਤੇ ਗੁਰਪ੍ਰੀਤ ਨਾਲ ਆਇਆ ਸੀ।
ਹੂੰ
ਹਾਂਜੀ, ਤਿੰਨ ਗੱਡੀਆਂ ਸੀ, ਤਿੰਨ ਗੱਡੀਆਂ ਢੰਡਿਆਂ ਵੱਲੋਂ, ਤਿੰਨ ਗੱਡੀਆਂ ਵੀ ਤੇ ਨਿਹੰਗਾਂ ਦੇ ਨਾਲ ਇਹ ਗੁਰਪ੍ਰੀਤ ਲੈ ਕੇ ਆਇਆ।
ਹੂੰ
ਤੁਸੀਂ ਉੱਧਰ ਵੈਸੇ ਪਰਸਨਲੀ ਗੁਰਪ੍ਰੀਤ ਨੂੰ ਅ, ਜਾਣਦੇ ਕਿ ਨਹੀਂ ਉੱਦਾਂ?
ਨਹੀਂ, ਸਟੇ ਮੇਰੇ ਕੋਲ ਪੇਪਰ ਆ।
ਤਿੰਨ ਤਿੰਨ ਪੰਜ
ਹਾਂਜੀ
ਹੂੰ
ਹਾਂਜੀ
ਤਿੰਨ ਪੰਜ ਨੂੰ ਸਟੇ ਲਿਆ ਜੀ।
ਤਿੰਨ ਤਿੰਨ ਮਈ ਨੂੰ।
ਤਿੰਨ ਮਈ ਨੂੰ ਮਤਲਬ ਸਟੇ
ਹਾਂਜੀ
ਹਾਂਜੀ ਹਾਂਜੀ
ਲਿਆ ਤੁਸੀਂ? ਤੁਸੀਂ ਇੰਡੀਆ ਆਏ ਸੀਗੇ ਉਦੋਂ?
ਹਾਂਜੀ।
ਹਾਂਜੀ, ਮੈਂ ਬਕਾਇਦਾ ਇੰਡੀਆ ਆ ਕੇ ਤੇ ਫੇਰ ਮੈਂ ਸਟੇ ਲਿਆ।
ਹੂੰ।
ਮਾਤਾ ਜੀ ਨੇ ਲਿਆ।
ਹਾਂ,
ਅੱਛਾ, ਇਹ ਜਿਹੜਾ ਮਕਾਨ ਹੈ ਜੀ, ਇਹ ਦੱਸਦੇ ਪਏ ਲਾਲ ਲਕੀਰ ਦੇ ਵਿੱਚ ਮਕਾਨ ਹੈ, ਇਹਦਾ ਮੀਟਰ ਕਿਹਦੇ ਨਾਮ ਤੇ ਲੱਗਾ ਹੋਇਆ ਜੀ ਤੇ ਪਾਣੀ ਦਾ ਕਨੈਕਸ਼ਨ ਵਗੈਰਾ ਜੀ
ਯੈਸ, ਮੇਰੇ ਨਾਂ ਤੇ। ਹਾਂਜੀ, ਸਭ ਕੁਛ। ਹਾਂਜੀ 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 ਹਾਂ ਮੈਂ
ਤੁਹਾਡੇ ਨਾਮ ਤੇ ਹੀ ਹੈ? ਜਿਵੇਂ ਉਹ ਜਿਹੜੇ ਗੁਰਪ੍ਰੀਤ ਸਿੰਘ ਹੋਣੀ ਦਾਅਵਾ ਕਰਦੇ ਸੀਗੇ ਕਿ ਇਹਦੀ ਰਜਿਸਟਰੀ ਜਿਹੜੀ ਆ ਉਨੱਤੀ ਪੰਜ ਨੂੰ ਉਹਨਾਂ ਨੇ ਕਰਾਈ ਆ ਤੇ ਉਸ ਤੋਂ ਬਾਅਦ ਉਹ ਤਿੰਨ ਦਿਨ ਰਹੇ ਆ, ਕੀ ਉਹ ਰਜਿਸਟਰੀ ਹੋਈ ਆ? ਉਹ ਇਹ ਵੀ ਕਹਿੰਦੇ ਪਏ ਕਿ ਮੀਟਰ ਉਹਨਾਂ ਦੇ ਨਾਮ ਤੇ ਲੱਗਾ, ਕਿੰਨੀ ਕੁ ਸੱਚਾਈ ਹੈ ਉਸ ਗੱਲ ਦੇ ਵਿੱਚ?
ਇਹ ਜਿਹੜਾ ਗੁਰਪ੍ਰੀਤ ਆ, ਹਾਂ, ਅਠਾਰਾਂ ਤਰੀਕ ਨੂੰ ਉਹ, ਕਿਉਂਕਿ ਉਸ ਦਿਨ ਮੈਂ ਇੱਥੇ ਮੌਜੂਦਾ ਨਹੀਂ ਸੀ।
ਹੂੰ
ਹਾਂਜੀ, ਇਹ ਇਹ ਲੜਕਾ
ਅਠਾਰਾਂ ਜੂਨ
ਹੂੰ
ਹਾਂਜੀ, ਅਠਾਰਾਂ ਜੂਨ।
ਤੇ ਮਈ।
ਹਾਂਜੀ, ਤਾਂ ਉਹ ਉਹ ਉੱਥੇ ਵੀ ਤੇ ਮੀਟਰ ਨੂੰ ਬਿਜਲੀ, ਉੱਥੇ ਬਿਜਲੀ ਮਹਿਕਮਾ, ਹਾਂਜੀ, ਉਹਦੇ ਕੋਲ ਗਿਆ ਤੇ ਉਹਦੇ ਉਹਨਾਂ ਨੂੰ ਪੈਸੇ ਪੂਸੇ, ਤੁਹਾਨੂੰ ਪਤਾ ਹੀ ਹੈ ਇੱਥੇ ਕੀ ਕੀ ਚੱਲਦਾ, ਪੈਸੇ ਦੇ ਕੇ ਮੇਰਾ ਮੀਟਰ ਜਿਹੜਾ ਉਹਨੇ ਕੀ ਉੱਥੇ ਜਾ ਕੇ ਝੂਠ ਬੋਲਿਆ ਕਿ ਇਹ ਮੀਟਰ ਸੜ ਗਿਆ, ਹਾਲਾਂਕਿ ਮੀਟਰ ਬਿਲਕੁਲ ਬੜਾ ਸੋਹਣਾ ਪਰਫੈਕਟ ਚੱਲ ਰਿਹਾ ਸੀ।
ਹੂੰ ਅੱਛਾ, ਠੀਕ ਹੈ।
ਹਾਂਜੀ, ਤਾਂ ਉਹ ਬਿਜਲੀ ਵਾਲੇ ਆਏ ਤਾਂ ਉਹਨਾਂ ਨੇ ਮੀਟਰ ਚੇਂਜ ਕਰਤਾ, ਪਰ ਹਾਂ ਉਹਨੇ ਕੋਸ਼ਿਸ਼ ਕੀਤੀ ਪਰ ਉਹ ਕਾਮਯਾਬ ਨਹੀਂ ਹੋਇਆ।
ਹੂੰ
ਮੀਟਰ ਮੀਟਰ ਹਜੇ ਵੀ ਅੱਜ ਦੀ ਤਰੀਕ 'ਚ ਵੀ ਮੇਰੇ ਨਾਂ ਆ।
ਅੱਛਾ।
ਹਾਂਜੀ।
ਇਹਨੇ ਬਾਰਾਂ ਤਰੀਕ ਨੂੰ ਹਮਲਾ ਕੀਤਾ, ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਆ। ਮੈਨੂੰ ਨਹੀਂ ਪਤਾ ਉਹ ਨਿਹੰਗ ਸਿੰਘ ਹੈਗੇ ਆ ਜਾਂ ਨਹੀਂ, ਉਹ ਨਹੀਂ ਮੈਂ ਕਹਿ ਸਕਦਾ, ਪਰ ਨਿਹੰਗ ਸਿੰਘਾਂ ਦਾ ਬਾਣਾ ਪਾਇਆ ਹੋਇਆ ਸੀਗਾ। ਪੰਦਰਾਂ ਵੀਹ ਬੰਦੇ ਆ। ਮੈਂ ਉਸ ਟਾਈਮ ਘਰੇ ਨਹੀਂ ਸੀਗਾ, ਮੇਰੇ ਬੰਦੇ ਸੀਗੇ ਘਰੇ, ਅਤੇ ਇਹਨਾਂ ਨੇ ਆ ਕੇ ਪੰਦਰਾਂ ਤੋਂ ਅਠਾਰਾਂ, ਪੰਦਰਾਂ ਤੋਂ ਵੀਹ ਬੰਦੇ ਸੀਗੇ, ਇਹਨਾਂ ਨੇ ਆ ਕੇ ਤੋੜ ਭੰਨ ਕਰਨੀ ਸਟਾਰਟ ਕੀਤੀ ਆ। ਗੇਟ ਭੰਨ ਕੇ, ਵੱਡਾ ਗੇਟ ਤੁਸੀਂ ਦੇਖ ਹੀ ਲਿਆ, ਵੱਡਾ ਗੇਟ ਭੰਨ ਕੇ ਅੰਦਰ ਆਏ ਆ। ਅੰਦਰ ਆ ਕੇ ਇਹਨਾਂ ਨੇ ਸੀ ਸੀ ਟੀ ਵੀ ਕੈਮਰੇ ਪਹਿਲਾਂ ਸਿੱਧਾ ਤੋੜਨੇ ਸਟਾਰਟ ਕੀਤੇ ਆ ਅਤੇ ਉਹ ਤੋਂ ਬਾਅਦ ਸਿੱਧਾ ਆ ਕੇ ਡੀ ਵੀ ਆਰ ਚੱਕ ਕੇ ਲੈ ਗਏ ਅਤੇ ਜੋ ਮੇਰਾ ਕੀਮਤੀ ਸਮਾਨ ਸੀਗਾ ਉਹ ਇਹਨਾਂ ਨੇ ਚੱਕਣਾ ਸਟਾਰਟ ਕਰਤਾ। ਮੇਰਾ ਜਿਹੜਾ ਬੰਦਾ ਰੱਖਿਆ ਹੋਇਆ ਸੀਗਾ ਕੁੱਕ, ਉਹਦੇ ਵੀ ਇਹਨਾਂ ਨੇ ਸੱਟਾਂ ਮਾਰੀਆਂ, ਉਹ ਫੱਟੜ ਆ ਹੋਸ ਅਤੇ ਉਹ ਜਾਣੀ ਸਮਾਨ ਇਹਨਾਂ ਨੇ ਆਉਂਦਿਆਂ ਨੇ ਕੁਛ ਨਹੀਂ ਦੇਖਿਆ ਹੈਗਾ। ਆ ਕੇ ਪੁਲਿਸ ਨੇ ਇਹਨਾਂ ਨੂੰ ਬਾਹਰ ਕੱਢਿਆ ਵਾ ਅਤੇ ਪੂਰਾ ਜਾਣੀ ਘੰਟਾ ਇਹਨਾਂ ਨੇ ਪੂਰਾ ਜਾਣੀ ਪੂਰੀ ਦਹਿਸ਼ਤ ਫੈਲਾਈ ਆ, ਜਿੰਨੀ ਪਿੰਡ 'ਚ ਫੈਲਾ ਹੁੰਦੀ ਆਸੇ ਪਾਸੇ ਵੀ ਪਤਾ ਲੋਕਾਂ ਨੂੰ ਹੋ ਗਿਆ ਵੀ ਇੱਕਦਮ ਕੀ ਹੋ ਗਿਆ। ਪੰਦਰਾਂ ਤੋਂ ਵੀਹ ਬੰਦੇ, ਕਿਰਪਾਨਾਂ ਇਹਨਾਂ ਦੇ ਕੋਲੇ ਸੀ, ਹਥਿਆਰ ਸੀ, ਪੂਰੇ ਮਾਰੂ ਹਥਿਆਰ ਸੀਗੇ, ਸੱਬਲਾਂ ਸੁੱਬਲਾਂ ਸਾਰਾ ਕੁਝ ਸੀਗਾ। ਅਤੇ ਜਾਣੀ ਪੂਰੀ ਇਹਨਾਂ ਨੇ ਦਹਿਸ਼ਤ ਜਿੰਨੀ ਵੀ ਫੈਲਾ ਸਕਦੇ ਆ ਉਨੀ ਇਹਨਾਂ ਨੇ ਕੀਤੀ ਵੀ ਜੋ ਤੋੜ ਭੰਨ ਕਰ ਸਕਦੇ ਸੀਗੇ, ਕੋਈ ਇਹਨਾਂ ਨੇ ਕੀਮਤੀ ਚੀਜ਼ ਛੱਡੀ ਨਹੀਂ। ਕੈਮਰਾ ਤਾਂ ਕੋਈ ਵੀ ਨਹੀਂ ਛੱਡਿਆ ਹੈਗਾ, ਡੀ ਵੀ ਆਰ ਤੱਕ ਨਾਲ ਚੱਕ ਕੇ ਲੈ ਗਏ।
ਕਬਜ਼ਾ ਕਰਨ ਦੀ ਨੀਅਤ ਨਾਲ
ਹਾਂਜੀ, ਕਬਜ਼ਾ ਕਰਨ ਦੀ। ਜਿਹੜਾ ਗੁਰਪ੍ਰੀਤ ਸਿੰਘ ਸੀਗਾ ਨਾਲ ਆਇਆ ਸੀਗਾ, ਉਹ ਫੋਨ 'ਤੇ ਕਹਿ ਰਿਹਾ ਸੀਗਾ ਵੀ ਹਾਂਜੀ ਮੈਂ ਕਬਜ਼ਾ ਵੀ ਕਰ ਲਿਆ ਵਾ ਅਤੇ ਵੀ ਮੈਂ ਨਹੀਂ ਇਸ ਘਰ ਨੂੰ ਛੱਡਦਾ ਹੈਗਾ। ਜਿਹੜਾ ਮੇਰਾ ਬੰਦਾ ਸੀਗਾ ਉਹਨੂੰ ਗਾਲਾਂ ਕੱਢ ਕੇ ਭਜਾਤਾ, ਨਾਲੇ ਉਹਦੇ ਮਾਰੀਆਂ, ਉਹਦੇ ਬਾਂਹ 'ਤੇ ਆ ਬਾਂਹ 'ਤੇ ਵੱਜੀ ਆ ਅਤੇ ਪਿੱਛੇ ਸਿਰ 'ਤੇ, ਅਤੇ ਹੋਸਪਿਟਲ ਐਡਮਿਟ ਆ ਉਹ, ਉਹਦਾ ਆਪਰੇ ਆਪਰੇਸ਼ਨ ਹੋਣਾ ਵਾ, ਫਿਰ ਉਹ ਤੋਂ ਬਾਅਦ ਪਤਾ ਲੱਗੂ ਚੱਲੂਗਾ ਜਾਂ ਨਹੀਂ ਚੱਲੂਗੀ ਉਹਦੀ ਬਾਂਹ।
ਇਹ ਐਫ ਆਈ ਆਰ ਲਾਂਚ ਹੋ ਗਈ ਹੈ, ਚ ਅਰੈਸਟ ਵੀ ਪਈਆਂ ਹੋਈਆਂ?
ਹਾਂਜੀ ਹਾਂਜੀ।
ਕਿੰਨੇ ਬੰਦਿਆਂ ਦੇ ਇਹ ਸਾਰਾ ਕੁਝ?
ਇਹ ਐਫ ਆਈ ਆਰ ਇੱਕ ਗੁਰਪ੍ਰੀਤ ਸਿੰਘ ਦੇ ਨਾਂ 'ਤੇ ਆ, ਇੱਕ ਮਲਕੀਤ ਸਿੰਘ ਆ, ਕੋਈ ਡੇਰਾ ਚਲਾਉਂਦਾ ਗੜ੍ਹਸ਼ੰਕਰ ਦਾ, ਬਾਕੀ ਅਣ ਬਾਏ ਨੇਮ ਉਹ ਅਣਪਛਾਤੇ ਆ, ਬਾਏ ਨੇਮ ਆ ਜਾਣਗੇ, ਉਹਨਾਂ ਦੇ ਨੇਮ ਹਜੇ ਮੈਨੂੰ ਨਹੀਂ ਪਤਾ ਹੈਗੇ।
ਦੋਨੇ ਅਰੈਸਟ ਹੋਏ ਆ ਇਹਦੇ ਵਿੱਚ?
ਨਹੀਂ, ਇੱਕ ਗੁਰਪ੍ਰੀਤ ਸਿੰਘ ਦਾ ਮੈਨੂੰ ਪਤਾ, ਦੂਜੇ ਦਾ ਹਜੇ ਮੈਨੂੰ ਨਹੀਂ ਪਤਾ ਹੈਗਾ ਵੀ ਅਰੈਸਟ ਹੋਇਆ ਜਾਂ ਨਹੀਂ ਹੋਇਆ। ਗੁਰਪ੍ਰੀਤ ਸਿੰਘ ਦਾ ਮੈਨੂੰ ਪਤਾ ਵਾ ਵੀ ਅਰੈਸਟ ਹੋਇਆ ਹੋਇਆ ਵਾ।
ਹੁਣ ਤੁਸੀਂ ਕੀ ਮੰਗ ਕੀ ਕਰਦੇ?
ਅਸੀਂ ਮੰਗ ਕਰਦੇ ਹਾਂ ਵੀ ਇਹ ਜਿਹੜਾ ਝੂਠੇ ਐਲੀਗੇਸ਼ਨ ਲਾਏ ਗਏ ਆ, ਬਿਲਕੁਲ ਹੀ ਇਹ ਨਾ ਬੇਬੁਨਿਆਦ ਆ, ਕੁਛ ਵੀ ਨਹੀਂ ਹੈਗਾ ਇਹਨਾਂ 'ਚ ਵੀ।
ਸਰਕਾਰ ਨੇ ਜਿਹੜਾ ਐਸਐਚਓ ਸਾਹਿਬ ਨੇ ਆਪ ਹੀ ਕੀਤਾ ਵਾ, ਬਹੁਤ ਹੀ ਵਧੀਆ ਸ਼ਲਾਘਾਯੋਗ। ਉਹਨਾਂ ਨੇ ਵਧੀਆ ਤਰੀਕੇ ਨਾਲ ਆਪਦੀ ਡਿਊਟੀ ਨਿਭਾਉਂਦੇ ਹੋਏ ਪਰਚਾ ਕੀਤਾ, ਰਾਈਟ ਵੇ ਉਹਨਾਂ ਨੂੰ ਕੱਢਿਆ ਕੋਠੀ ਦੇ ਵਿੱਚੋਂ ਤੇ ਰਾਈਟ ਵੇ ਉਹਨਾਂ ਨੇ ਉਹਨਾਂ ਤੇ ਐਕਸ਼ਨ ਲਿਆ। ਬਿਲਕੁਲ ਸਹੀ ਐਕਸ਼ਨ ਲਿਆ ਗਿਆ, ਕਿਉਂਕਿ ਪਿੰਡ ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਸੀਗਾ ਤੇ ਐਸਐਚਓ ਸਾਹਿਬ ਨੇ ਬਿਲਕੁਲ ਜੋ ਬਣਦੀ ਕਾਰਵਾਈ ਆ ਤੇ ਉਹਨਾਂ ਤੇ ਕੀਤੀ ਆ, ਬਿਲਕੁਲ ਸਹੀ ਹੋਈ ਆ ਕਾਰਵਾਈ।